ਇਹ ਹੈ ਜੀ ਗੁਰਦੁਆਰਾ ਦੇਗਸਰ ਸਾਹਿਬ, ਕਟਾਣੀ ਕਲਾਂ ਪਿੰਡ 'ਚ, ਲੁਧਿਆਣੇ। ਕਰੋ ਦਰਸ਼ਨ। ਦਰਸ਼ਨ ਮੇਲੇ ਅਸੀਂ ਕਰ ਲਏ, ਗੁਰੂ ਸਾਹਿਬ ਤੇ ਹਾਜ਼ਰੀ ਲਵਾ ਲਈ ਆ। ਗੱਲ ਇੱਦਾਂ ਹੈ ਵੀ ਇਹ ਗੁਰਦੁਆਰਾ ਸਾਹਿਬ 'ਚ ਨਾ ਉੱਥੇ ਇੱਧਰ ਜਾ ਕੇ ਨਾਲ ਹੀ ਨਹਿਰ ਦੇ ਕੰਢੇ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੇ ਅਸਥ ਘਾਟ ਬਣਿਆ ਹੋਇਆ। ਕਾਫੀ ਜੇਹੜੇ ਬੰਦੇ ਨੇ ਉਹ ਇੱਥੇ ਆਪਣੀਆਂ ਅਸਥੀਆਂ ਪ੍ਰਵਾਹ ਕਰ ਦਿੰਦੇ ਆ। ਤੇ ਆਖਰ ਬੰਦੇ ਦੀ ਦੌੜ ਵੀ ਇੱਥੋਂ ਤੱਕ ਹੀ ਹੈ। ਬੰਦਾ ਜਿਹੜੀਆਂ ਚੀਜ਼ਾਂ ਦੇ ਨਾਲ ਘਿਰਿਆ ਹੋਇਆ, ਆਖਰ ਉਹਨਾਂ ਚੀਜ਼ਾਂ ਦੇ ਵਿੱਚ ਹੀ ਸਮਾ ਜਾਂਦਾ। ਜ਼ਿੰਦਗੀ ਦੇ ਮਾਇਨੇ ਬਹੁਤ ਵੱਡੇ ਆ, ਨਹੀਂ ਸਮਝੀਏ ਤੇ ਕੁਛ ਵੀ ਨਹੀਂ, ਨਹੀਂ ਤੇ ਬਹੁਤ ਵੱਡੇ ਆ। ਬੰਦਾ ਬਹੁਤ ਭੱਜ ਨੱਠ ਕਰਦਾ ਹੈ, ਮੈਂ ਕਰ ਦੇਣਾ ਆ, ਉਹ ਕਰ ਦੇਣਾ, ਬੱਚੇ ਵਾਸਤੇ ਕਰ ਦਈਏ, ਆਪਣੇ ਵਾਸਤੇ ਕਰ ਲਈਏ, ਟੱਬਰ ਵਾਸਤੇ ਕਰ ਲਈਏ, ਮਾਂ ਪਿਓ ਵਾਸਤੇ ਕਰ ਲਈਏ। ਆਖਰ ਨੂੰ ਜਿੰਨੇ ਵੀ, ਜਿਨ੍ਹਾਂ ਵਾਸਤੇ ਵੀ ਕਰਦੇ ਹੋ, ਜੋ ਵੀ ਕਰਦੇ ਹੋ, ਜਦੋਂ ਤੁਸੀਂ ਇਸ ਜਹਾਨ ਤੋਂ ਚਲੇ ਜਾਂਦੇ ਹੋ, ਉਹਨਾਂ ਨੂੰ ਉਹਦਾ ਸੁੱਖ ਸਹੂਲਤ ਉਸ ਚੀਜ਼ ਦੀ ਮਿਲ ਜਾਂਦੀ ਹੈ। ਪਰ ਬੰਦਾ ਆ ਉਹ ਪੰਜ ਤੱਤਾਂ 'ਚ ਵਿਲੀਨ ਹੋ ਜਾਂਦਾ। ਹਵਾ, ਪਾਣੀ, ਅੱਗ, ਧਰਤੀ, ਅਸਮਾਨ, ਹੈ ਨਾ? ਸਭ ਤੋਂ ਆਖਰ ਦੇ ਵਿੱਚ ਪਾਣੀ ਬਚਦਾ ਹੈ ਕਿ ਬੰਦੇ ਦੀਆਂ ਜੋ ਵੀ ਪਿੱਛੇ ਅਸਥੀਆਂ ਬਚਦੀਆਂ ਆ, ਉਹ ਇੱਥੇ ਪ੍ਰਵਾਹ ਕਰ ਦਿੱਤੀਆਂ ਜਾਂਦੀਆਂ ਉਹਦੇ ਪਰਿਵਾਰ ਦੁਆਰਾ। ਤੇ ਲੱਕੜ ਉਹ ਆਪਣਾ ਕੰਮ ਪੂਰਾ ਕਰਦੀ ਹੈ, ਬੰਦੇ ਨੂੰ ਸਾੜਦੀ ਹੈ। ਬੰਦੇ ਦਾ ਧੂੰਆਂ ਆ, ਰਾਖ ਬਣ ਕੇ ਉੱਡ ਜਾਂਦਾ ਉੱਤੇ, ਹੈ ਨਾ? ਕੁਛ ਮਿੱਟੀ 'ਚ ਦਫਨਾ ਦਿੰਦੇ ਆ, ਮਿੱਟੀ ਦੇ ਵਿੱਚ ਚਲੇ ਜਾਂਦੀਆਂ ਆ। ਹਰ ਚੀਜ਼ ਦੇ ਅਲੱਗ-ਅਲੱਗ ਮਾਇਨੇ ਆ।
ਤੇ ਭੱਜ ਨੱਠ ਜ਼ਿੰਦਗੀ 'ਚ ਬਹੁਤ ਹੈ, ਬਹੁਤ ਸੱਜੇ ਖੱਬੇ ਇੱਧਰ ਉੱਧਰ ਬੰਦਾ ਦੌੜਦਾ ਹੈ, ਪਰ ਪ੍ਰਾਪਤ ਕੁਛ ਨਹੀਂ। ਪ੍ਰਾਪਤੀ ਇੱਕ ਚੀਜ਼ ਦੀ ਹੈ, ਉਹ ਮੋਕਸ਼ ਦੀ, ਨਿਰਵਾਣ ਦੀ ਪ੍ਰਾਪਤੀ ਹੈ ਬਸ। ਉਸ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ ਹੈ ਜਿਹਦੀ ਬੰਦੇ ਨੂੰ ਦੌੜ ਹੋਣੀ ਚਾਹੀਦੀ, ਨਿਰਵਾਣ ਦੀ ਪ੍ਰਾਪਤੀ ਕਰਨੀ ਚਾਹੀਦੀ ਹੈ। ਕੀ ਦਰਸ਼ਨ ਮੇਲੇ ਕਰ ਲਏ ਗੁਰੂ ਸਾਹਿਬ ਦੇ। ਮਾਤਾ ਸ਼੍ਰੀ ਗਏ ਨੇ ਮਾੜੇ ਪਾਸੇ, ਆਉਂਦੇ ਆ ਤੇ ਫਿਰ ਚਾਲੇ ਪਾਈਏ। ਪਰਮਾਤਮਾ ਪਾਏਗਾ ਈ ਬਰਕਤ। ਕੀ ਕਰੀਏ, ਅਸੀਂ ਤੇ ਆਪਣਾ ਕੰਮ ਕਰੀ ਜਾਂਦੇ ਆਂ, ਹੈਂ, ਬਾਕੀ ਉਹਦੇ ਹੱਥ ਹੈ। ਅਸੀਂ ਆਪਣੀ ਡਿਊਟੀ ਪੂਰੀ। ਘੁਲਾੜਾ ਚੱਲਣਾ ਹਜੇ ਮੈਨੂੰ ਲੱਗਦਾ, ਚੱਲਿਆ ਨਹੀਂ ਚੰਗੀ ਤਰ੍ਹਾਂ ਹਜੇ। ਸੇਵੀਆਂ, ਦੁੱਧ ਵਾਲੀਆਂ ਸੇਵੀਆਂ। ਹੋਰ ਸਤਿ ਸ੍ਰੀ ਅਕਾਲ ਜੀ ਸਾਡੇ ਅੱਜ ਦੇ ਵਲੌਗ 'ਚ। ਅੱਜ ਦੀ ਵਲੌਗ ਦੀ ਸ਼ੁਰੂਆਤ ਮੇਰੀ ਮਾਤਾ ਸ਼੍ਰੀ ਦੇ ਨਾਲ। ਮਾਤਾ ਸ਼੍ਰੀ।
ਹਾਂਜੀ।
ਸਤਿ ਸ੍ਰੀ ਅਕਾਲ ਬੁਲਾ ਲਓ।
ਸਤਿ ਸ੍ਰੀ ਅਕਾਲ ਜੀ।
ਹੈਂ?
ਠੀਕ ਠਾਕ ਹੋ?
ਓ ਠੀਕ ਠਾਕ।
ਹੋਰ ਸਮਾਚਾਰ ਕਿੱਦਾਂ?
ਸਮਾਚਾਰ ਠੀਕ ਹੈ।
ٹھیک ای چاہیدا۔
کتھے متھا ٹیک کے آئے تسیں؟
ਕਟਾਣੀ ਸਾਹਿਬ।
ਅੱਛਾ, ਦੇਗਸਰ ਸਾਹਿਬ ਹੈ ਗੁਰਦੁਆਰੇ ਦੇ ਨਾਂ ਤੇ।
ਹੈਂ?
ਗੁਰਦੁਆਰੇ ਦਾ ਨਾਂ ਦੇਗਸਰ ਸਾਹਿਬ ਹੈ।
ਅੱਛਾ, ਤੇ ਹੈ ਤੇ ਕਟਾਣੀ ਸਾਹਿਬ ਕਹਿੰਦੇ।
ਕਟਾਣੀ ਸਾਹਿਬ, ਕਟਾਣੀ ਪਿੰਡ ਦਾ ਨਾਂ ਹੈ ਨਾ। ਅੱਛਾ। ਹਾਂ। ਮਾਤਾ ਸ਼੍ਰੀ ਨਾਲ ਸਾਡੇ, ਤੇ ਅਚਾਨਕ ਹੀ ਬਣਾ ਲਿਆ ਪ੍ਰੋਗਰਾਮ, ਚਲੀਏ। ਆਹ ਪਤਾ ਨਹੀਂ ਕਾਹਦੀਆਂ ਵੋਟਾਂ ਜਿਹੀਆਂ ਪਈ ਜਾਂਦੀਆਂ ਯਾਰ, ਬਲਾਕ ਸੰਮਤੀ ਦੀਆਂ। ਛੰਦਣਾ ਪਿੰਡ।
ਆਏ ਸੀ ਆਪਣੇ ਵੀ।
ਅੱਛਾ, ਪਿੰਡੋਂ ਆਏ ਸੀ?
ਹਾਂ।
ਕੀ ਆਂਹਦੇ?
ਕਹਿੰਦੇ ਐਤਵਾਰ ਨੂੰ ਵੋਟਾਂ ਪੈਣੀਆਂ, ਆਇਓ।
ਅੱਛਾ।
ਹਾਂ।
ਕਿ ਜ਼ਰੂਰੀ ਜਾਣਾ ਵੋਟ ਪਾਉਣ, ਦੱਸ?
ਹਾਂ।
ਜਾਣਗੇ ਜਿਹਨਾਂ ਨੇ ਜਾਣਾ।
ਹਾਂ, ਕਾਲੀਆ ਨਾਲ ਹੀ।
ਜਿਹਨਾਂ ਨੇ ਪ੍ਰੋਫਿਟ ਲੈਣਾ ਜਿਹਨਾਂ ਨੇ।
ਕਾਲੀਏ ਨੇ ਲੈਣਾ। ਜਿੰਨੇ ਬੰਦੇ ਖੜੇਗਾ ਨਾਲ ਪ੍ਰੋਫਿਟ ਮਿਲੂਗੀ ਉਹਨੂੰ।
ਪ੍ਰੋਫਿਟ ਮਿਲੇਗਾ ਨਾ।
ਦੋ ਤਰ੍ਹਾਂ।
ਆਹ ਸੱਥ ਬਣੀ ਹੋਈ ਹੈ ਪਿੰਡ ਦੀ, ਇੱਥੇ ਬਾਬੇ ਤਾਸ਼ ਖੇਡਦੇ। ਅਸੀਂ ਵੀ ਇਹਦਾ ਏਦਾਂ ਦਾ ਬਣਾ ਲੈਣਾ ਇੱਕ ਫਾਰਮ ਹਾਊਸ ਹੀ ਆ ਮਾਤਾ।
ਹੋਰ।
ਬਹਿਣ ਵਾਲਾ। ਇਹਦਾ ਬੈਠੇ ਯਾਰ ਬੇਲੀ ਇਕੱਠੇ ਕੀਤੇ, ਜਦੋਂ ਬੁੱਢੇ ਹੋ ਗਏ ਫਿਰ ਤਾਸ਼ ਖੇਡਣੀ ਬਹਿ ਕੇ ਉਹਨਾਂ ਨਾਲ। ਹੈਂ, ਆ ਜਾਓ ਵੀ ਤਾਸ਼ ਖੇਡੀਏ, ਹੈ ਨਾ? ਚਲੋ ਠੀਕ ਹੈ।
ਲਿਓ ਬਾਊ ਜੀ, ਹਨੇਰਾ ਹੋ ਗਿਆ ਫਿਰ, ਟਾਈਮ ਹੋ ਗਿਆ ਉਹੀ। ਹਾਂਜੀ, 10 ਵੱਜ ਗਏ। ਹੁਣ ਆਪਾਂ ਇਹ ਜਾਂਦੀ ਸਾਡੀ ਮੋਟਰ, ਇਹਨੂੰ CNG ਪਵਾ ਕੇ ਦੇਣੀ ਆ ਤੇ ਫਿਰ ਆਪਾਂ ਘਰ ਨੂੰ ਚਾਲੇ ਪਾਉਣੇ ਆ। ਕਿਉਂ ਬਾਈ ਜੀ? ਨਹੀਂ ਤੂੰ ਲੈਵਲ ਕਰਾ ਪਿਆ ਦੀ ਕੁੱਟ ਕੇ ਜਾਣੇ। ਅੱਜ ਬਾਊ ਜੀ ਤੁਹਾਡੇ ਵੱਲ ਪਾਰਟੀ ਹੋ ਗਈ ਆ ਵੈਸੇ। ਅੱਜ ਪਾਰਟੀ ਹੋ ਗਈ ਤੁਹਾਡੇ ਵੱਲ। ਹਾਂਜੀ, ਤੁਹਾਨੂੰ ਸਵੇਰੇ ਦੱਸਦੇ ਆ ਮਿੱਤਰੋ, ਜੇ ਤਾਂ ਕੱਲ੍ਹ ਵੀਡੀਓ ਬਣਾਈ ਤਾਂ ਠੀਕ ਆ, ਬਣਾ ਕੱਲ੍ਹ ਲਵਾਂਗੇ, ਨਹੀਂ ਫਿਰ ਪਰਸੋਂ ਹੀ, ਪਰਸੋਂ ਹੀ ਜਾਣਾ ਕੰਮ। ਦੇਖਦੇ ਹਾਂ ਕਦੋਂ ਬਣਦੀ ਗੱਲ। ਓਕੇ, ठीक है जनाब, मिलते हैं फिर थोड़ी देर में आपको।